ਹਾਂਜੀ ਦੋਸਤੋ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਛੋਟੇ ਛੋਟੇ ਜਵਾਕਾਂ ਦੀਆਂ ਵੀਡੀਓ ਅਕਸਰ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਨੇ ਜਿਸ ਵਿੱਚ ਕਈ ਵਾਰ ਜਵਾਕ ਅਹੀ ਗੱਲ ਕਰਦੇ ਨੇ ਜਿਸ ਨੂੰ ਸੁਣ ਕੇ ਹਾਸਾ ਵੀ ਆਉਂਦਾ ਹੈ ਤੇ ਇੱਕ ਵਾਰ ਹੈਰਾਨੀ ਜਿਹੀ ਵੀ ਹੁੰਦੀ ਹੈ ਤੇ ਅੱਜ ਵਾਲੀ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਵੀ ਕਹੋਗੇ ਕਿ ਐਨੀ ਛੋਟੀ ਬੱਚੀ ਕਿਵੇਂ ਐਨੀਆਂ ਸਿਆਣੀਆਂ ਗੱਲਾਂ ਕਰ ਸਕਦੀ ਹੈ ਵੀਡੀਓ ਵੇਖਣ ਤੋਂ ਬਾਅਦ ਸੱਚੀ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ ਤੇ ਆਓ ਵੇਖਦੇ ਹਾਂ ਕੀ ਕਹਿ ਰਹੀ ਹੈ ਛੋਟੀ ਜਿਹੀ ਬੱਚੀ ਤੇ ਵੀਡੀਓ ਜੇਕਰ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਜੀ ਕਿੰਨੀ ਗਰਮੀ ਹੈ ਕੀ ਕਰੀਏ ਫਿਰ ਗਰਮੀ ਆ ਛੱਡ ਦੇ ਪਰ ਛੱਡ ਰੱਖੀ ਨਾ ਲਵਾਈਏ ਬਿੱਲ ਬਹੁਤ ਆਉਂਦਾ ਹੈ ਨਾ ਹਾਂ ਉਹ ਤਾਂ ਇਹਨਾਂ ਉਹ ਤਾਂ ਇੰਨੇ ਪਸੰਦ ਆਉਂਦੇ ਇਹਨੇ ਹਾਂ ਐਸੇ ਬਹੁਤ ਆਉਂਦਾ ਹੈ ਆਪਾਂ ਤਾਂ ਪੱਖਾ ਲੰਮਾ ਲਾਂਗਾ ਹੈਂ ਪੱਖਾ ਲਾ ਲਾਂਗੇ ਆਪਾਂ ਅਰੇ ਏਸੀ ਨਾ ਲਵਾਈਏ ਫਿਰ